ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel FooD of ਪੰਜਾਬ ਤੇ। ਅੱਜ ਬਣਾਇਆ ਜੀ ਆਪਾਂ ਨੇ ਲੰਗਰਾਂ ਵਾਲਾ ਕੱਦੂ ਹਲਵਾਈ ਸਟਾਈਲ, ਠੀਕ ਹੈ ਜੀ, ਲੰਗਰਾਂ ਵਾਲੇ ਕੱਦੂ ਦੀ ਸਬਜ਼ੀ। ਤੇ ਜੇ ਤੁਸੀਂ ਰੈਸਪੀ ਸਿੱਖਣੀ ਹੈ ਜੀ ਤਾਂ ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਬਣਾ ਕੇ ਦਿਖਾਵਾਂਗੇ ਲੰਗਰਾਂ ਵਾਲੇ ਕੱਦੂ ਦੀ ਸਬਜੀ ਹਲਵਾਈ ਸਟਾਈਲ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਤੁਹਾਨੂੰ ਬਣਾ ਕੇ ਦਿਖਾਵਾਂਗੇ ਹਲਵਾਈ ਸਟਾਈਲ ਲੰਗਰਾਂ ਵਾਲੇ ਕੱਦੂ ਦੀ ਸਬਜ਼ੀ। ਆਜੋ ਫਿਰ ਰੈਸਪੀ ਕਰਦੇ ਹਾਂ ਸਟਾਰਟ। ਤੇ ਲਓ ਜੀ, ਕੱਦੂ ਬਣਾਉਣ ਵਾਸਤੇ ਸਭ ਤੋਂ ਪਹਿਲਾਂ ਚਾਹੀਦਾ ਆਪਾਂ ਨੂੰ ਕੱਦੂ। ਕੱਦੂ ਲੈ ਲਿਆ ਆਪਾਂ ਨੇ 2 ਕਿਲੋ, ਠੀਕ ਹੈ ਜੀ। ਆਹ ਦੇਖੋ ਫਰੈਸ਼ ਕੱਦੂ ਹੈ ਇਹ। ਅੱਜ ਤੁਹਾਨੂੰ ਬਿਲਕੁਲ ਹਲਵਾਈ ਸਟਾਈਲ ਜਿਹੜਾ ਲੰਗਰਾਂ ਦੇ ਵਿੱਚ ਕੱਦੂ ਹੁੰਦਾ ਉਹ ਬਣਾ ਕੇ ਦਿਖਾਵਾਂਗੇ। 2 kg ਆਪਣੇ ਕੋਲ ਕੱਦੂ ਆ ਜੀ, ਥੋੜ੍ਹਾ ਜਿਹਾ ਬਰੀਕ ਕੱਟਿਆ ਹੋਇਆ ਅਦਰਕ ਲਸਣ ਤੇ ਇੱਕ ਆਪਾਂ ਨੇ ਪਿਆਜ਼ ਪਾਇਆ, ਠੀਕ ਹੈ ਜੀ, ਚੌਪ ਕਰਕੇ। ਤੇ ਬਾਕੀ ਆਪਣੇ ਕੋਲ ਹਰੀ ਮਿਰਚ ਹੈ, ਗ੍ਰੀਨ ਚਿੱਲੀ, ਟੇਸਟ ਅਕੋਰਡਿੰਗ ਪਾਉਂਗੇ ਇਹ। ਤੇ ਉਹ ਤੋਂ ਬਾਅਦ ਆਪਾਂ ਨੇ 3 ਟਮਾਟਰ ਕਰ ਲਏ, ਠੀਕ ਹੈ ਜੀ, ਮਿਕਸੀ ਪਿਊਰੀ ਬਣਾ ਲਈ ਇਹਨਾਂ ਦੀ। ਤੇ ਲਓ ਜੀ, ਸਭ ਤੋਂ ਪਹਿਲਾਂ ਆਪਾਂ ਕੱਦੂ ਦੀ ਕਰਾਂਗੇ ਕਟਿੰਗ। ਆ ਲਓ ਜੀ, ਕੱਦੂ ਬਣਾਵਾਂਗੇ ਜੀ ਆਪਾਂ ਛਿਲਕੇ ਸਮੇਤ, ਠੀਕ ਹੈ ਜੀ, ਛਿਲਕਾ ਨਹੀਂ ਤਾਰਨਾ ਕਿਉਂਕਿ ਕੱਚਾ ਕੱਦੂ ਹੈ ਇਹ। ਆ ਦੇਖੋ, ਤੇ ਲਓ ਜੀ, ਇਹਨੂੰ ਵਿੱਚ ਤੇ, ਠੀਕ ਹੈ ਜੀ, ਜਿਹੜਾ ਵਿੱਚ ਵਾਲਾ ਪਾਰਟ ਆ ਇਹ ਕੱਢ ਦਾਂਗੇ ਆਪਾਂ ਬਾਹਰ, ਠੀਕ ਹੈ ਜੀ, ਬੀਜਾਂ ਵਾਲਾ। ਤੇ ਲਓ ਜੀ, ਕੱਦੂ ਕਰ ਲਿਆ ਆਪਾਂ ਨੇ ਵਿੱਚ ਤੇ ਸਾਫ਼। ਤੇ ਤੁਸੀਂ ਇਹਨੂੰ, ਕਿਉਂਕਿ ਇਹ ਕੱਚਾ ਏ, ਜੇ ਬੀਜ ਨਾ ਹੋਏ ਤਾਂ ਤੁਸੀਂ ਇਹ ਬੀਜਾਂ ਵਾਲੇ ਪਾਰਟ ਨੂੰ ਵਿੱਚ ਵੀ ਰੱਖ ਸਕਦੇ ਹੋ, ਤਾਂ ਵੀ ਕੋਈ ਚੱਕਰ ਨਹੀਂ। ਪਰ ਇਹ 'ਚ ਹਲਕੇ ਹਲਕੇ ਬੀਜ ਹੈਗੇ ਤੇ ਮੈਂ ਤਾਂ ਕਰਕੇ ਜਿਹੜਾ ਇਹ ਸੀਗਾ ਜੀ ਵਿੱਚ ਤੋਂ ਸਾਫ਼ ਕਰ ਲਿਆ। ਤੇ ਲਓ ਜੀ, ਹੁਣ ਆਪਾਂ ਇਹਨੂੰ ਛੋਟੇ ਛੋਟੇ ਕਿਊਬ 'ਚ ਕਰ ਲੂੰਗੇ। ਆ ਲਓ ਜੀ, ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਲਓ ਜੀ, ਇਸ ਤਰੀਕੇ ਨਾਲ ਆਪਾਂ ਨੇ ਐਡੇ ਐਡੇ ਕੁ ਪੀਸਾਂ 'ਚ ਕਰ ਲੈਣਾ ਇਹਨੂੰ, ਐਡੇ ਐਡੇ ਕੁ ਕਿਊਬ 'ਚ, ਕਿਉਂਕਿ ਕਈ ਕੱਚਾ ਕੱਦੂ ਆ, ਠੀਕ ਹੈ ਜੀ, ਇਹ ਗਲੂਗਾ ਵੀ ਜ਼ਿਆਦਾ, ਕਿਉਂਕਿ ਜ਼ਿਆਦਾ ਬਰੀਕ ਕਰਤਿਆ ਤਾਂ ਇਹਨੇ ਜਮੇ ਘੋਲੂਆ ਜਿਹਾ ਬਣ ਜਾਣਾ। ਇਸ ਕਰਕੇ ਥੋੜ੍ਹਾ ਜਿਹਾ ਮੋਟਾ ਰੱਖਿਓ, ਹਲਕਾ ਜਿਹਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਕੱਟ ਲੈਂਦੇ ਆ ਸਾਰੇ ਨੂੰ। ਲਓ ਜੀ, ਕੱਦੂ ਦੀ ਕਟਿੰਗ ਆਪਾਂ ਨੇ ਕਰ ਲਈ ਆ। ਤੇ ਸਭ ਇੱਕ ਵਾਰ ਬਣਾਉਣ ਤੋਂ ਪਹਿਲਾਂ ਇੱਕ ਵਾਰ ਆਪਾਂ ਇਹਨੂੰ ਵਾਸ਼ ਵੀ ਜ਼ਰੂਰ ਕਰੂੰਗੇ, ਧੋ ਲੂੰਗੇ, ਠੀਕ ਹੈ ਜੀ। ਇੱਕ ਵਾਰੀ ਟੋਕਰੀ ਦੇ ਵਿੱਚ ਆਪਾਂ ਨੇ ਪਾ ਲਿਆ, ਉੱਪਰ ਤੇ ਪਰ ਪਾਣੀ ਮਾਰ ਲੈਣਾ ਆਪਾਂ ਨੇ ਹੁਣ, ਠੀਕ ਹੈ ਜੀ। ਤੇ ਲਓ ਜੀ, ਹੁਣ ਮਾਰਦੇ ਆਪਾਂ ਇਹਨੂੰ ਤੜਕਾ। ਤੇ ਲਓ ਜੀ, ਥੋੜ੍ਹੇ ਜਿਹੇ ਪਾਵਾਂਗੇ ਹੁਣ ਖੜੇ ਮਸਾਲੇ ਆਪਾਂ ਇਹਦੇ ਵਿੱਚ। 2 ਤੇਜ ਪੱਤੇ ਆ, 2 ਲੌਂਗ ਹੈ ਜੀ, ਇੱਕ ਬੜੀ ਇਲਾਇਚੀ ਪਾਵਾਂਗੇ, ਕਾਲੀ ਮਿਰਚ ਹੈ, ਥੋੜ੍ਹੇ ਜਿਹੇ ਸੁੱਕੇ ਮੇਥੇ ਆ। ਤੇ ਬਾਕੀ ਆਮ ਤੁਹਾਡੇ ਨਾਰਮਲ ਮਸਾਲੇ ਹੁੰਦੇ, ਠੀਕ ਹੈ ਜੀ, ਆਪਣੇ ਘਰੇ ਉਹ ਵਰਤੂਗੇ। ਤੇ ਲਓ ਜੀ, ਸਰ੍ਹੋਂ ਦੇ ਤੇਲ 'ਚ ਮਾਰਦੇ ਆ ਇਹਨੂੰ ਹੁਣ ਆਪਾਂ ਤੜਕਾ। ਆ ਜਾਓ ਫਿਰ। ਤੇ ਲਓ ਜੀ, ਇੱਧਰ ਕੜਾਹੀ ਦੇ ਵਿੱਚ ਪਾ ਲਿਆ ਆਪਾਂ ਨੇ ਸਰ੍ਹੋਂ ਦਾ ਤੇਲ, ਗੈਸ ਲਿਆ ਬਾਲ ਤੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਗਰਮ ਸਰ੍ਹੋਂ ਦੇ ਤੇਲ ਨੂੰ।
ਲਓ ਜੀ, ਤੇਲ ਆਪਣਾ ਗਰਮ ਹੋ ਗਿਆ। ਸਭ ਤੋਂ ਪਹਿਲਾਂ ਪਾ ਲਾਂਗੇ ਜਿਹੜੇ ਆਪਾਂ ਨੇ ਖੜੇ ਮਸਾਲੇ ਲਏ ਤੇ, ਠੀਕ ਹੈ ਜੀ। ਮੇਥੇ ਨਹੀਂ ਪਾਉਣੇ, ਮੇਥੇ ਪਾਉਣੇ ਆ ਬਾਅਦ ਦੇ ਵਿੱਚ, ਪਹਿਲਾਂ ਪਾਉਣੇ ਆਪਾਂ ਨੇ ਇਹਦੇ 'ਚ ਖੜੇ ਮਸਾਲੇ, ਠੀਕ ਹੈ ਜੀ। ਜੀਰਾ ਜ਼ਰੂਰ ਪਾ ਲਿਓ, ਕੋਈ ਚੱਕਰ ਨਹੀਂ, ਪਰ ਮੇਥੇ ਜੇ ਪਹਿਲਾਂ ਪਾ ਲਏ ਆਪਾਂ ਨੇ, ਜਦ ਤੱਕ ਪਿਆਜ਼ਾਂ ਨੇ ਭੁੰਨ ਹੋਣਾ ਮੇਥਿਆਂ ਨੇ, ਠੀਕ ਹੈ ਜੀ, ਜ਼ਿਆਦਾ ਕਾਲੇ ਹੋ ਜਾਣਗੇ, ਸੜ ਜੂਗੇ ਮੇਥੇ। ਤੇ ਲਓ ਜੀ, ਹੁਣ ਪਾਉਂਦੇ ਹਾਂ ਇੱਕ ਪਿਆਜ਼ ਤੇ ਇਹਨੂੰ ਐਨ ਚੰਗੀ ਤਰ੍ਹਾਂ ਭੁੰਨਾਂਗੇ ਆਪਾਂ ਹੁਣ, ਜਦੋਂ ਤੱਕ ਇਹ ਐਨ ਬਰਾਊਨ ਨਹੀਂ ਹੋ ਜਾਂਦਾ। ਲਓ ਜੀ, ਜਦੋਂ ਆਪਣੇ ਪਿਆਜ਼ ਹਲਕੇ ਜਿਹੇ ਬਰਾਊਨ ਹੋ ਗਏ, ਫਿਰ ਆਪਾਂ ਨੇ ਪਾ ਦੇਣੇ ਆ ਮੇਥੀ, ਜਾਣੀ ਮੇਥੀ ਦਾਣਾ, ਤੇ ਸੇਕ ਥੋੜ੍ਹਾ ਜਿਹਾ ਕਰ ਲਾਂਗੇ ਤੇਜ਼ ਤੇ ਇਹਨੂੰ ਭੁੰਨਾਂਗੇ, ਠੀਕ ਹੈ ਜੀ, ਆਪਾਂ 1-2 ਮਿੰਟ, ਕਿਉਂਕਿ ਆਪਣੇ ਮੇਥੇ ਆ ਜਿਹੜੇ ਉਹ ਭੁੰਨ ਹੋ ਜਾਵੇ। ਜਦੋਂ ਆਪਣੇ ਹਲਕੇ ਜਿਹੇ ਮੇਥੇ ਭੁੰਨ ਹੋ ਗਏ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਅਦਰਕ ਤੇ ਲਸਣ ਬਰੀਕ ਕੱਟੀ ਹੋਈ, ਠੀਕ ਹੈ ਜੀ, 1-2 ਚਮਚ, ਤੇ ਇਹਨੂੰ ਵੀ ਭੁੰਨਾਂਗੇ ਆਪਾਂ ਹਲਕਾ ਜਿਹਾ। ਤੇ ਲਓ ਜੀ, ਆਪਣੀ ਅਦਰਕ ਲਸਣ ਵੀ ਭੁੰਨ ਹੋ ਗਈ ਆ। ਹੁਣ ਸੇਕ ਘੱਟ ਕਰ ਲਾਂਗੇ। ਇਹਦੇ 'ਚ ਪਾਵਾਂਗੇ ਆਪਾਂ ਦੇਗੀ ਮਿਰਚ, ਠੀਕ ਹੈ ਜੀ, ਛੋਟਾ ਚਮਚ ਇੱਕ ਜਾਂ ਅੱਧਾ ਕੁ ਪਾ ਦਿਓ ਤਾਂ ਵੀ ਚੱਲ ਜੂਗਾ। ਤੇ ਉਸ ਤੋਂ ਬਾਅਦ ਪਾਵਾਂਗੇ ਹਲਦੀ, ਠੀਕ ਹੈ ਜੀ, ਅੱਧਾ ਛੋਟਾ ਚਮਚ, ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ। ਜਦੋਂ ਹਲਕੀ ਜਿਹੀ ਭੁੰਨ ਹੋ ਗਈ, ਨਾਲੇ ਥੋੜ੍ਹਾ ਜਿਹਾ ਵਿੱਚ ਪਾਣੀ ਐਡ ਕਰ ਦੇਣਾ। ਪਾਣੀ ਐਡ ਕਰਨ ਨਾਲ ਕਿਆ ਹੁੰਦਾ, ਇੱਕ ਤਾਂ ਦੇਗੀ ਮਿਰਚ ਤੇ ਹਲਦੀ ਥੱਲੇ ਨਹੀਂ ਲੱਗਦੀ ਤੇ ਇੱਕ ਇਹ ਸੜਦੀ ਨਹੀਂ ਹੈਗੀ, ਠੀਕ ਹੈ ਜੀ, ਪਾਣੀ ਪਾਇਆ ਇਹਦੇ ਵਿੱਚ। ਤੇ ਲਓ ਜੀ, ਹੁਣ ਇਹਦੇ 'ਚ ਪਾ ਦਾਂਗੇ ਆਪਾਂ ਲਾਲ ਟਮਾਟਰ ਮਿਕਸੀ ਕੀਤੇ ਹੋਏ 3, ਤੇ ਨਾਲੇ ਪਾ ਦਾਂਗੇ ਹਰੀਆਂ ਮਿਰਚਾਂ, ਗ੍ਰੀਨ ਚਿੱਲੀ। ਹਰੀ ਮਿਰਚ ਤੁਸੀਂ ਆਪਣੇ ਟੇਸਟ ਅਕੋਰਡਿੰਗ ਪਾ ਲਿਓ। ਤੇ ਲਓ ਜੀ, ਇਹ ਮਸਾਲੇ ਨੂੰ ਹੁਣ ਆਪਾਂ ਤਕਰੀਬਨ 5-6 ਮਿੰਟ ਭੁੰਨਾਂਗੇ ਐਨ ਮੱਠੀ ਆਂਚ ਪਰ, ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦਾ। ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ ਜੀ, ਮਸਾਲੇ ਨੇ ਤੇਲ ਛੱਡ ਤਿਆ ਏ। ਹੁਣ ਇਹਦੇ 'ਚ ਐਡ ਕਰਾਂਗੇ ਆਪਾਂ ਨਮਕ ਟੇਸਟ ਅਕੋਰਡਿੰਗ, ਠੀਕ ਹੈ ਜੀ, ਕਿਉਂਕਿ ਆਪਾਂ ਨੇ 2 ਕਿਲੋ ਕੱਦੂ ਲਿਆ ਏ, 3 ਚਮਚੇ ਛੋਟੇ ਪਾ ਲਏ, ਬਾਕੀ ਦੇਖ ਕੇ ਪਾ ਲਓਗੇ। ਤੇ ਉਸ ਤੋਂ ਬਾਅਦ ਪਾਵਾਂਗੇ ਅੱਧਾ ਚਮਚ ਛੋਟਾ ਕਿਚਨ ਕਿੰਗ ਦਾ, ਕਿਉਂਕਿ ਆਪਾਂ ਮਸਾਲੇ ਜਿਹੜੇ ਇਹਦੇ ਵਿੱਚ ਘੱਟ ਵਰਤੂਗੇ, ਸਿਰਫ 2 ਮਸਾਲੇ ਵਰਤਣੇ ਆਪਾਂ ਨੇ। ਅੱਧਾ ਚਮਚ ਛੋਟਾ ਧਨੀਆ ਪਾਊਡਰ, ਜ਼ਿਆਦਾ ਕੋਈ ਮਸਾਲਾ ਆਪਾਂ ਨੇ ਵਰਤਣਾ ਨਹੀਂ। ਤੇ ਇਹਨਾਂ ਨੂੰ ਵੀ ਪਕਾਵਾਂਗੇ ਹੁਣ ਆਪਾਂ 2 ਤੋਂ 3 ਮਿੰਟ ਮੱਠੀ ਆਂਚ ਪਰ। ਤੇ ਉਸ ਤੋਂ ਬਾਅਦ ਪਾ ਦਾਂਗੇ ਥੋੜ੍ਹੀ ਜਿਹੀ ਇਹਦੇ ਵਿੱਚ ਆਪਾਂ ਕਸਤੂਰੀ ਮੇਥੀ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਆਪਾਂ 2 ਤੋਂ 3 ਮਿੰਟ ਹੋਰ ਪਕਾਵਾਂਗੇ। ਉਸ ਤੋਂ ਬਾਅਦ ਕਰਾਂਗੇ ਇਹਦੇ ਵਿੱਚ ਕੱਦੂ ਐਡ। ਲਓ ਜੀ, ਮਸਾਲਾ ਆਪਣਾ ਭੁੰਨ ਹੋ ਗਿਆ। ਹੁਣ ਪਾਉਂਦੇ ਇਹਦੇ ਵਿੱਚ ਆਪਾਂ ਕੱਦੂ ਜਿਹੜਾ ਆਪਾਂ ਨੇ ਕੱਟ ਕੇ ਰੱਖਿਆ ਤਾ।
ਤੇ ਇਹਨੂੰ ਕਰ ਦਾਂਗੇ ਮਿਕਸ ਚੰਗੀ ਤਰ੍ਹਾਂ ਮਸਾਲੇ ਨਾਲ। ਲਓ ਜੀ, ਕੱਦੂ ਹੋ ਗਿਆ ਮਿਕਸ ਤੇ ਇਹਨੂੰ ਹੁਣ ਆਪਾਂ ਨੇ ਮੀਡੀਅਮ ਸੇਕ ਪਰ ਪਕਾਉਣਾ ਏ। ਇਹਦੇ 'ਚ ਆਪਾਂ ਐਡ ਕਰਾਂਗੇ ਅੱਧੀ ਕੌਲੀ ਪਾਣੀ ਦੀ, ਠੀਕ ਹੈ ਜੀ, ਕਿਉਂਕਿ ਜੇ ਆਪਾਂ ਇਹਨੂੰ ਸੁੱਕੇ ਨੂੰ ਪਕਾਉਂਗੇ ਫਿਰ ਇਹ ਥੱਲੇ ਵੀ ਲੱਗ ਸਕਦਾ ਏ ਤੇ ਮਸਾਲਾ ਵੀ ਆਪਣਾ ਖਰਾਬ ਹੋ ਸਕਦਾ ਏ। ਇਸ ਕਰਕੇ ਅੱਧੀ ਕੁ ਕੌਲੀ ਪਾਣੀ ਦੀ ਪਾ ਦੇਣੀ ਇਹ 'ਚ ਤੇ ਇਹਨੂੰ ਮੱਠੀ ਆਂਚ ਪਰ ਪਕਾਉਣਾ ਢੱਕ ਕੇ, ਵਿੱਚ ਵਿੱਚ ਮੈਂ ਹਿਲਾਈ ਜਾਊਂਗੇ ਤਾਂ ਜੋ ਇਹ ਥੱਲੇ ਨਾ ਲੱਗੇ। ਮਿਲਦੇ ਹਾਂ ਫਿਰ ਥੋੜ੍ਹੀ ਦੇਰ ਬਾਅਦ। ਲਓ ਜੀ, ਕੱਦੂ ਨੂੰ ਪੱਕਦੇ ਨੂੰ ਆਪਣੇ ਨੂੰ 7 ਤੋਂ 8 ਮਿੰਟ ਹੋ ਗਏ ਆ, ਠੀਕ ਹੈ ਜੀ। ਤੇ ਵਿੱਚ ਵਿੱਚ ਆਪਾਂ ਨੇ ਹਿਲਾਉਣਾ ਵੀ ਹੈਗਾ ਇਹ, ਕਿਉਂਕਿ ਥੱਲੇ ਵੀ ਨਾ ਲੱਗ ਜਾਵੇ। ਤੇ ਪਕਾਉਣਾ ਇਹ ਮੱਠੀ ਆਂਚ ਪਰ ਹੈ ਬਿਲਕੁਲ। ਆਹ ਦੇਖੋ, ਠੀਕ ਹੈ, ਜਿਹੜਾ ਆਪਾਂ ਨੇ ਪਾਣੀ ਪਾਇਆ ਤਾਂ ਅੱਧਾ ਕੁ ਪਾਣੀ ਸੁੱਕ ਵੀ ਗਿਆ। ਤੇ ਜਦੋਂ ਆਹ ਥੋੜ੍ਹਾ ਜਿਹਾ ਕੱਦੂ ਆਪਣਾ ਹੋਰ ਪੱਕ ਗਿਆ, ਫਿਰ ਆਪਾਂ ਇਹਨੂੰ ਢੱਕਣ ਚੱਕ ਕੇ ਪਕਾਉਂਗੇ, ਠੀਕ ਹੈ ਜੀ। ਜਿਹੜਾ ਮਾੜਾ ਮੋਟਾ ਪਾਣੀ ਹੋਊਗਾ ਉਹ ਸੁੱਕ ਜਾਊਗਾ। ਤੇ ਲਓ ਜੀ, 7 ਤੋਂ 8 ਮਿੰਟ ਹੋ ਗਏ ਇਹਨੂੰ, ਤੇ ਇਹਨੂੰ ਹੋਰ ਪਕਾਉਂਦੇ ਆ ਚੰਗੀ ਤਰ੍ਹਾਂ। ਲਓ ਜੀ, ਕੱਦੂ ਆਪਣਾ ਪੱਕ ਰਿਹਾ ਜੀ। ਤੇ ਹੁਣ ਇਹਨੂੰ ਆਪਾਂ ਪਕਾਵਾਂਗੇ ਥੋੜ੍ਹਾ ਜਿਹਾ ਢੱਕਣ ਚੱਕ ਕੇ, ਠੀਕ ਹੈ ਜੀ। ਇੱਦਾਂ ਹੀ ਸੇਕ ਥੋੜ੍ਹਾ ਜਿਹਾ ਘਟਾ ਲਾਂਗੇ, ਕਿਉਂਕਿ ਇਹਦੇ 'ਚੋਂ ਜਿਹੜਾ ਥੋੜ੍ਹਾ ਜਿਹਾ ਪਾਣੀ ਉਹ ਰਿਡਿਊਸ ਹੋ ਜਾਊਗਾ, ਯਾਨੀ ਸੁੱਕ ਜਾਊਗਾ ਪਾਣੀ। ਤੇ ਹੁਣ ਇਹ ਟਾਈਮ 'ਤੇ ਆਪਾਂ ਇਹਨੂੰ ਪਕਾਵਾਂਗੇ ਇੱਦਾਂ ਹੀ ਖੁੱਲ੍ਹਾ, ਠੀਕ ਹੈ ਜੀ, ਨਾਲੇ ਥੋੜ੍ਹਾ ਜਿਹਾ ਭੁੰਨ ਹੋ ਜਾਊਗਾ, ਠੀਕ ਹੈ ਜੀ। ਸੇਕ ਰੱਖਣਾ ਮੀਡੀਅਮ। ਤੇ ਲਓ ਜੀ, ਵੈਸੇ ਕੱਦੂ ਆਪਣਾ ਪੱਕ ਏ ਗਿਆ, ਥੋੜ੍ਹੀ ਜਿਹੀ ਕਸਰ ਰਹਿ ਗਈ। ਲਓ ਜੀ, ਕੱਦੂ ਬਣ ਕੇ ਹੋ ਗਿਆ ਰੈਡੀ ਆਪਣਾ। ਹੁਣ ਤੁਹਾਨੂੰ ਦਿਖਾਉਂਦੇ ਆ ਪਲੇਟ 'ਚ ਕੱਢ ਕੇ। ਤੇ ਜੇ ਤੁਸੀਂ ਮਾੜਾ ਮੋਟਾ ਮਿੱਠਾ ਕਰਨਾ ਹੋਇਆ ਇਸ ਟਾਈਮ ਇਹ 'ਚ, ਤਾਂ 2-4 ਚਮਚੇ ਤੁਸੀਂ ਸ਼ੱਕਰ ਦੇ ਵੀ ਪਾ ਸਕਦੇ ਹੋ, ਠੀਕ ਹੈ ਜੀ। ਤੇ ਆਪਾਂ ਪਾਵਾਂਗੇ ਜੀ ਥੋੜ੍ਹੀ ਜਿਹੀ ਫਰੈਸ਼ ਕਰੀਮ, ਠੀਕ ਹੈ ਜੀ, ਜਾਂ ਦੁੱਧ ਦੀ ਮਲਾਈ ਪਾ ਲਿਓ, ਉਹ ਨਾਲ ਕਿਆ ਥੋੜ੍ਹਾ ਜਿਹਾ ਟੇਸਟ ਹੋਰ ਵਧੀਆ ਹੋ ਜਾਂਦਾ, ਠੀਕ ਹੈ ਜੀ। ਤੇ ਲਓ ਜੀ, 1-2 ਚਮਚ ਪਾਵਾਂਗੇ ਆਪਾਂ ਇਹ 'ਚ ਦੁੱਧ ਦੀ ਮਲਾਈ ਤੇ ਇਹਨੂੰ ਕਰ ਦਾਂਗੇ ਚੰਗੀ ਤਰ੍ਹਾਂ ਮਿਕਸ। ਤੇ ਇਹ ਤੋਂ ਬਾਅਦ ਵੀ ਆਪਾਂ ਇਹਨੂੰ 2-4 ਮਿੰਟ ਜਿਹੜਾ ਹੋਰ ਪਕਾਉਂਗੇ। ਲਓ ਜੀ, ਕੱਦੂ ਬਣ ਕੇ ਰੈਡੀ ਹੈ ਜੀ। ਗੈਸ ਕਰਦੇ ਹਾਂ ਬੰਦ ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ ਇਹਨੂੰ। ਆਹ ਲਓ ਜੀ, ਠੀਕ ਹੈ ਜੀ, ਕਲਰ ਦੇਖ ਲਓ ਕੱਦੂ ਦਾ ਕਿੰਨਾ ਵਧੀਆ ਆਇਆ ਏ। ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਪਲੇਟ 'ਚ ਕੱਢ ਕੇ। ਤੇ ਲਓ ਜੀ, ਇਹਦੇ ਤੇ ਪਾਉਂਦੇ ਹਾਂ ਹਰਾ ਧਨੀਆ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਲੰਗਰਾਂ ਵਾਲਾ ਕੱਦੂ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਉਹ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ, ਠੀਕ ਹੈ ਜੀ। ਸੋ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਭੰਡਾਰਿਆਂ ਦੇ ਵਿੱਚ ਤੇ ਲੰਗਰਾਂ ਦੇ ਵਿੱਚ ਕੱਦੂ। ਤੇ ਤੁਸੀਂ ਇੱਦਾਂ ਕੱਦੂ ਬਣਾ ਕੇ ਘਰੇ ਖਾ ਸਕਦੇ ਹੋ, ਠੀਕ ਹੈ ਜੀ, ਲੰਗਰ ਵਾਲਾ ਹਲਵਾਈ ਸਟਾਈਲ। ਆਹ ਲਓ ਜੀ, ਤੇ ਲਓ ਜੀ, ਕੱਦੂ ਬਣ ਕੇ ਰੈਡੀ ਹੈ ਜੀ। ਕਲਰ ਦੇਖ ਲਓ ਕਿੰਨਾ ਸੋਹਣਾ ਹੈ ਸਬਜ਼ੀ ਦਾ। ਠੀਕ ਹੈ ਜੀ। ਸੋ ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਲੰਗਰਾਂ ਵਾਲੇ ਕੱਦੂ ਦੀ ਸਬਜ਼ੀ। ਸੋ ਜੇ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੀ। ਸੋ ਵੀਡੀਓ ਦੇਖਣ ਲਈ ਧੰਨਵਾਦ ਜੀ। ਮਿਲਦੇ ਆ ਜੀ ਹੁਣ ਅਗਲੀ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।